मैं अनिल वर्मा क्रांतिकारी के पंजाब प्रधान ਮੇਰੇ ਨਾਲ ਜੀਵਨ ਸ਼ਰਮਾ ਜੀ ਵਿpais ਪ੍ਰਧਾਨ ਪੰਜਾਬ ਆਪਣੇ ਵਿਕਰਮ ਜੀ ਜਿਲ੍ਹਾ ਪ੍ਰਧਾਨ ਅੰਮ੍ਰਿਤਸਰ ਸੋਨੀ ਜੀ ਹੈਗੇ ਆ ਆਪਣੇ ਸੋਨੂ ਜੀ ਹੈ ਹੋਰ ਵੀ ਟੀਮ ਆਪਣੀ ਜੋਤੀ ਜੀ ਹੈ ਆਪਣਾ ਹਰਪਿੰਦਰ ਕੌਰ ਜੀ ਨੇ ਔਰ ਇਹ ਆਪਣੀ ਟੀਮ ਨਾਲ ਸਮੂਹ ਟੀਮ ਖਾਲੀ ਇੱਥੇ ਖੜੀ ਹੈ ਤੇ ਅਸੀਂ ਅੱਜ ਅੰਮ੍ਰਿਤਸਰ ਦੇ ਵਿੱਚ ਅਸੀਂ ਪਹੁੰਚੇ ਆ ਪ੍ਰਸ਼ਾਸਨ ਨੂੰ ਮੰਗ ਪੱਤਰ ਦੇਣ ਲਈ ਅਸੀਂ ਇੱਥੇ ਆਏ ਸੀਗੇ ਜਿਹੜਾ ਦਲੇ ਹੱਟੇ ਦਾ ਜਿਹੜਾ ਕਲਾਕਾਰ ਬਾਰ ਬਹੁਤ ਤੇਜ਼ੀ ਨਾਲ ਪੰਜਾਬ ਦੇ ਵਿੱਚ ਜਿਹੜਾ ਚਲਾਇਆ ਜਾ ਰਿਹਾ ਇਹਦੇ ਸਮਝਦੇ ਅਸੀਂ ਪ੍ਰਸ਼ਾਸਨ ਨੂੰ ਮੰਗ ਪੱਤਰ ਦਿੱਤਾ ਹੈ ਕਿ ਇਹਨਾਂ ਦੇ ਉੱਪਰ ਜਿਹੜੇ ਇਹਨਾਂ ਨੂੰ ਠੱਲ ਪਾਈ ਜਾਵੇ ਤੇ ਇਹਨਾਂ ਦੀ ਜਿਹੜੀ ਕਾਰਵਾ ਜਿਹੜਾ ਚਲਾਇਆ ਜਾ ਰਿਹਾ ਆ ਕੁਝ ਅਫਸਰਾ ਦੀ ਮਿਲੀਭੁਗਤ ਨਾਲ ਜਿਹੜਾ ਇਹ ਕਾਰਵਾ ਚੱਲਦਾ ਆ ਤੇ ਅਸੀਂ ਕਈ ਵਾਰ ਇਲਾਕਾ ਥਾਣਿਆਂ ਨੂੰ ਇਤਲਾਹ ਕੀਤੀ ਹੈ ਕਿ ਤੁਹਾਡੇ ਏਰੀਏ ਦੇ ਵਿੱਚ ਜਿਹੜਾ ਜੜੇ ਛੱਟੇ ਦਾ ਕਾਲਾ ਬਾਜ਼ ਚੱਲਦਾ ਆ ਤੇ ਇਹਨਾਂ ਨੂੰ ਬੰਦ ਕਰੋ ਜਾਂ ਸਖਤ ਕਾਰਵਾਈ ਕਰੋ ਇਹਨਾਂ ਦੇ ਉੱਪਰ ਪਰ ਉਹਨਾਂ ਵੱਲੋਂ ਕੋਈ ਸਖਤ ਕਾਰਵਾਈ ਜੜੀ ਨਹੀਂ ਕੀਤੀ ਜਾਂਦੀ ਇਸ ਲਈ ਅਸੀਂ ਪੂਰੇ ਪੰਜਾਬ ਦੇ ਵਿੱਚ ਅਸੀਂ ਹਰ ਡਿਪਟੀ ਕਮਿਸ਼ਨਰ ਸੀਪੀ ਸਾਹਿਬ ਐਸਐਸਪੀ ਅਤੇ ਮਾਨਯੋਗ ਡੀਜੀਪੀ ਸਾਹਿਬ ਨੂੰ ਅਸੀਂ ਮੰਗ ਪੱਤਰ ਦੇ ਰਹੇ ਆ ਤੇ ਅਸੀਂ ਇਹੀ ਮੰਗ ਕਰਦੇ ਆ ਕਿ ਜਿਹੜਾ ਕਾਲਾ ਜਿਹੜਾ ਕਾਰੋਬਾਰ ਆ ਦਲੇਹਟੇ ਦਾ ਇਹਨੂੰ ਬੰਦ ਕਰਵਾ ਕੇ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਦੇ ਉੱਪਰ ਤੇ ਜਿਹੜੇ ਅਜੇ ਹੋਰ ਇੱਕ ਜਿ ਅਸੀਂ ਇੱਕ ਗੱਲ ਹੋਰ ਦੱਸਣਾ ਚਾਹੁੰਦੇ ਆ ਕਿ ਜੜੀਆਂ ਦਲੇਹਟੇ ਦੇ ਕਾਲਵਾ ਕਰਨ ਵਾਲੇ ਆ ਇਹ ਦਿਹਾੜੀ ਮਜ਼ਦੂਰ ਲੋਕਾਂ ਦੀ ਕਮਾਈ ਦੇ ਨਾਲ ਕਈ ਪ੍ਰਾਪਰਟੀਆਂ ਦੇ ਮਾਲਕ ਅਤੇ ਬਿਲਡਿੰਗਾਂ ਦੇ ਮਾਲਕ ਵੀ ਬਣ ਚੁੱਕੇ ਹਨ ਅਸੀਂ ਇਹ ਵੀ ਬੇਨਤੀ ਕਰਦੇ ਆ ਕਿ ਵਿਜੀਲੈਂਸ ਤੋਂ ਵੀ ਇਹਨਾਂ ਦੀ ਜਿਹੜੀ ਆਪਣਾ ਜਾਂਚ ਕਰਵਾਈ ਜਾਵੇ ਤੇ ਇਹਨਾਂ ਦੇ ਉੱਪਰ ਜਰੂਰੀ ਜੋ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਸਰ ਜਿਹੜੇ ਤੁਹਾਡੇ ਉਧਰ ਦੇ ਵੀ ਆਪਣੇ ਐਮਐਲਏ ਕੋ ਉਹ ਵੀ ਨਹੀਂ ਕੋਈ ਆਪਣਾ ਸੁਣਵਾਈ ਕਰ ਰਹੇ ਸਰ ਇਹ ਦੇਖੋ ਜੀ ਅਸੀਂ ਐਮਐਲਏ ਕੋ ਸਾਹਿਬ ਕੋਈ ਜਾਂਦੇ ਅਸੀਂ ਕਿਉਂ ਜਾਣਾ ਜੇ ਪ੍ਰਸ਼ਾਸਨ ਨੇ ਬੈਠਾ ਹੈ ਐ ਕਾਰਵਾਈ ਤੇ ਪ੍ਰਸ਼ਾਸਨ ਹੀ ਕਰਨੀ ਹੈ ਨਾ ਜੇ ਪੁਲਿਸ ਪੁਲਿਸ ਨੂੰ ਆਪਾਂ ਕਿਉਂ ਲਗਾਇਆ ਹੈ ਸਰਕਾਰਾਂ ਨੇ ਪੁਲਿਸ ਪੁਲਿਸ ਇਸ ਲਈ ਬੈਠੀ ਹੈ ਕਿ ਪਾਵਰ ਜੜੀ ਹੈ ਉਹ ਇਹਨਾਂ ਦੀ ਕੋਲੀ ਹੈ ਪਰਚਾ ਦਰਜ ਕਰਨ ਦੀ ਉਹ ਕਾਰਵਾਈ ਕਰਨ ਦੀ ਨਾ ਕਿ ਇੱਕ ਐਮਐਲਏ ਕੋ ਆ ਤੁਸੀਂ ਕਹਿ ਰਹੇ ਸੀ ਨਾ ਵੀ ਸਾਡੇ ਵਾਲੇ ਵੀ ਥਾਣਿਆਂ ਦੇ ਵਿੱਚ ੱਲੇ ਵੀ ਕੋਈ ਵੀ ਕੋਈ ਇਲਾਕਾ ਥਾਣਿਆਂ ਨੂੰ ਇਲਾਕਾ ਥਾਣੇ ਐਸਐਚਓ ਨੂੰ ਐਸਐਚਓ ਹਾਂ ਠੀਕ ਐਸਐਚਓ ਨੂੰ ਅਸੀਂ ਕਈ ਇਤਲਾਹ ਦਿੱਤੀ ਕਈ ਵਾਰ ਇਤਲਾਹ ਦਿੱਤੀਆਂ ਪਰ ਉਹਨਾਂ ਵੱਲ ਕੋਈ ਠੋਸ ਸਦੀ ਕਾਰਵਾਈ ਨਹੀਂ ਕੀਤੀ ਜਾਂਦੀ ਉਹ ਦੋ ਦੋ ਦਿਨ ਦੁਕਾਨਾਂ ਬੰਦ ਕਰਦੇ ਆ ਚਾਰ ਦਿਨ ਬਾਅਦ ਫੇਰ ਦੁਕਾਨਾਂ ਖੁੱਲ ਜਾਂਦੀਆਂ ਜੀ ਉਸੇ ਤਰ੍ਹਾਂ ਹੀ ਸਰ ਇਸ ਤੋਂ ਬਾਅਦ ਤੁਹਾਡੀ ਆਪਣਾ ਰਣਨੀਤੀ ਕੀ ਕੀ ਆਪਣਾ ਕੀ ਹੋਈ ਗਿਆ ਅਸੀਂ ਸਰ ਬੁੱਧਵਾਰ ਨੂੰ ਅਸੀਂ ਮਾਲਜੋ ਡੀਜੀਪੀ ਸਾਹਿਬ ਕੋਲ ਵੀ ਜਾ ਰਹੇ ਹਾਂ ਅਸੀਂ ਪੂਰੇ ਪੰਜਾਬ ਦੇ ਵਿੱਚ ਜੋ ਡੜਿਹੱਟੇ ਦਾ ਗਾਲਾ ਕਾਰੋਬਾਰ ਨੂੰ ਬੰਦ ਕਰਵਾਉਣ ਸੰਬੰਧੀ ਉਹਨਾਂ ਨੂੰ ਅਸੀਂ ਮੰਗ ਪੱਤਰ ਦੇਣ ਜੈਸੀ ਜਾ ਰਹੇ ਆ ਤੇ ਜੋ ਉਹਨਾਂ ਵੱਲੋਂ ਜਿਹੜੀ ਉਹਨਾਂ ਨੂੰ ਅਸੀਂ ਮੰਗ ਕਰਾਂਗੇ ਕਿ ਜੋ ਇਹਨਾਂ ਦੇ ਆਪਣੇ ਜਲਦ ਤੋਂ ਜਲਦ ਇਹਨਾਂ ਨੂੰ ਬੰਦ ਕਰਵਾ ਕੇ ਇਹਨਾਂ ਦੇ ਪਰਚੇ ਦਾ ਅਧਿਕਾਰ ਕਰਕੇ ਤੇ ਪੂਰੇ ਪੂਰੇ ਤੌਰ ਤੇ ਜਿਹੜੀਆਂ ਲੜ ਰਹੀਆਂ ਸਟਾਲਾਂ ਜਿਹੜੇ ਡੜਿਹੱਟੇ ਦਾ ਕਾਰੋਬਾਰੇ ਵਾਲਾ ਇਹਨਾਂ ਨੂੰ ਪੂਰੇ ਤੌਰ ਤੇ ਬੰਦ ਕਰਵਾਇਆ ਜਾਵੇ ਜੇ ਪੰਜਾਬ ਪ੍ਰਸ਼ਾਸਨ ਵੱਲੋਂ ਵੀ ਸਾਡੀ ਕੋਈ ਸੁਣਵਾਈ ਨਾ ਕੀਤੀ ਗਈ ਪੂਰੀ ਅਸੀਂ ਕ੍ਰਾਂਤੀਕਾਰੀ ਪ੍ਰੈਸ ਕਲੱਬ ਅਤੇ ਏਕਤਾ ਪ੍ਰੈਸ ਸੈਸ਼ਨ ਵੱਲੋਂ ਅਸੀਂ ਆਪਣਾ ਚੱਕਾ ਵੀ ਜਾਮ ਕਰਾਂਗੇ ਔਰ ਇਹਨਾਂ ਦੇ ਖਿਲਾਫ ਜੋ ਅਸੀਂ ਧਰਨਾ ਪ੍ਰਦਰਸ਼ਨ ਵੀ ਕਰਾਂਗੇ ਉਹ ਸਖਤ ਵਿਰੋਧ ਵੀ ਕਰਾਂਗੇ ਔਰ ਇਹਨਾਂ ਦੇ ਖਿਲਾਫ ਢੋਲ ਦੇ ਨਾਲ ਬੈਂਡ ਵਜਾ ਦੇ ਨਾਲ ਅਸੀਂ ਇਹਨਾਂ ਦੇ ਖਿਲਾਫ ਰੈਲੀ ਵੀ ਕੱਢਾਂਗੇ